ਸਸ਼ੀਕਾਲ ਤੁਸੀਂ ਦੇਖ ਰਹੇ ਹੋ ਅਖੰਡ ਲੋਕ ਤੇ ਗੱਲ ਕਰਾਂਗੇ ਖੰਨਾ ਦੇ ਪਿੰਡ ਵਰਧਾਲਾ ਦੀ ਜਿੱਥੇ ਕਿ ਨਿਹੰਗ ਸਿੰਘ ਦੇ ਵੱਲੋਂ ਇੱਕ ਬਜ਼ੁਰਗ ਵਿਅਕਤੀ ਨੂੰ ਉਸ ਵੇਲੇ ਕਾਬੂ ਕੀਤਾ ਜਦੋਂ ਸ਼ਰਾਬ ਦੇ ਠੇਕੇ ਦੇ ਬਾਹਰ ਸ਼ਰਾਬ ਪੀ ਰਿਹਾ ਸੀ ਜੀ ਹਾਂ ਇਹ ਬਜ਼ੁਰਗ ਅਮਰਤ ਹਾਰੀ ਸੀ ਜਿਸ ਤੋਂ ਬਾਅਦ ਨਿਹੰਗ ਸਿੰਘ ਦੇ ਵੱਲੋਂ ਇਸ ਨੂੰ ਕਾਬੂ ਕੀਤਾ ਅਤੇ ਪੁਲਿਸ ਦੇ ਹਵਾਲੇ ਕੱ ਦਿੱਤਾ ਗਿਆ ਪੁਲ ਦੇ ਹਵਾਲੇ ਕਰਨ ਤੋਂ ਪਹਿਲਾਂ ਨਿਹੰਗ ਸਿੰਘਾਂ ਦੇ ਵੱਲੋਂ ਇਸ ਬਜ਼ੁਰਗ ਦੇ ਪਾਇਆ ਹੋਇਆ ਸ਼੍ਰੀ ਸਾਹਿਬ ਉਤਰਵਾਇਆ ਗਿਆ ਤੇ ਉਸ ਤੋਂ ਬਾਅਦ ਇਹਦੀ ਜਾਂਚ ਕਰਵਾਉਣ ਤੋਂ ਬਾਅਦ ਪੁਲ ਦੇ ਹਵਾਲੇ ਕਰਦੇ ਹੋਏ ਮੰਗ ਕੀਤੀ ਹੈ ਕਿ ਇਸ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਬਾਈ ਬੋਲੋ ਦੱਸੋ ਜਵਾਬ ਦੇ ਬਾਈ ਜਵਾਬ ਦੱਸੋ ਗਲਤੀ ਹੈ ਕਿਤਾਬ ਤੁਸੀਂ ਦੇਖੋ ਅਮਰਤਾਰੀ ਹੋ ਕੇ ਮਰਿਆਦਾ ਹੁੰਦੀ ਹੈ ਤੁਸੀਂ ਮਰਿਆਦਾ ਭੰਗ ਕੀਤੀ। ਕੀ ਕਹਿਣਾ ਚਾਹੋ ਦੋ? ਮਾਫੀ ਇਹ ਸ਼ਰਾਬ ਸ਼ੋਭਾ ਦਿੰਦੀ ਹੈ ਨਹੀਂ ਸਿਰਫ ਮੈਂ ਵੀ ਕੀ ਕਿਉਂ ਤੇ ਤੁਸੀਂ ਕਿਉਂ ਨਾ ਤੁਹਾਡੇ ਫੜੀ ਗਈ ਹੈ ਕਿ ਇਹ ਕਿਵੇਂ ਹੋਇਆ ਅਸੀਂ ਵੀ ਪੀਂਦੇ ਬਸ ਨਹੀਂ ਪਹਿਲੀ ਵਾਰ ਵੀ ਸੀ ਇਹ ਘਟਨਾ ਜੀ ਵਰਧਾਲਾ ਠੇਕੇ ਦੀ ਮੇਰਾ ਰਿਸ਼ਤੇਦਾਰਾ ਮੁੰਡਾ ਤੇ ਉਹ ਉੱਥੇ ਬੈਠਾ ਸੀ ਤੇ ਉਹਨੇ ਦੱਸਿਆ ਮੈਨੂੰ ਫੋਨ ਕਰਕੇ ਵੀ ਇਦਾਂ ਕਰਕੇ ਵੀ ਇੱਕ ਅਮਰਤਾਰੀ ਬੰਦਾ ਇੱਥੇ ਬੈਠਾ ਸ਼ਰਾਬ ਪੀ ਰਿਹਾ ਵੀ ਮੈਂ ਉਹਨੂੰ ਰੋਕਿਆ ਤੇ ਮੇਰੇ ਰੋਕਣ ਦੇ ਬਾਅਦ ਵੀ ਉਹ ਕਹਿੰਦਾ ਵੀ ਮੇਰਾ ਕੋਈ ਪੀਵਗੜ ਲੂਗਾ ਮੈਂ ਤਾਂ ਪੀਣ ਤੋਂ ਘੋਂ ਘਣੋਂ ਨਾ ਮੈਨੂੰ ਕਹੜੇ ਆਲਾ ਫਿਰ ਅਸੀਂ 10 ਮਿੰਟ ਦੇ ਵਿੱਚ ਵਿੱਚ ਅਸੀਂ ਇੱਥੇ ਪਹੁੰਚ ਗਏ ਪਹੁੰਚ ਕੇ ਜਾ ਕੇ ਫੜਦੇ ਆਂ ਬੰਦਾ ਕਿੰਨੇ ਜਣੇ ਪਹੁੰਚੇ ਸੀ ਉੱਥੇ ਅਸੀਂ ਦੋ ਜਣੇ ਪਹੁੰਚੇ ਹੀ ਮੋਕੇ ਤੇ ਜਦੋਂ ਤੁਸੀਂ ਜਿਹੜਾ ਆਪਣਾ ਭਾਰੀ ਤੋਂ ਵਿਅਕਤੀ ਮਿਲੇ ਉਹਨੇ ਕਿੰਨੇ ਜਣੇ ਸੋ ਕੋ ਉਹਨਾਂ ਦੋ ਜਣੇ ਸੀ ਉਹ ਮੇਰੇ ਹਿਸਾਬ ਨਾਲ ਮੈਨੂੰ ਭਈਏ ਲੱਗੇ ਨਹੀਂ ਜਿਹੜੀ ਸ਼ਰਾਬੀ ਦੇ ਹਾਂ ਉਹਨਾਂ ਕੋਲ ਬੋਤਲਾਂ ਵੀ ਸੀ ਦੋ ਉਹਨਾਂ ਕੋਲ ਵੀ ਦੋ ਬੋਤਲਾਂ ਪੜੀਆਂ ਸੀ ਤੇ ਇਹ ਬੰਦੇ ਨੇ ਜਿੱਥੋਂ ਸਾਨੂੰ ਦੱਸਿਆ ਸਾਡੇ ਇਨੇ ਦੋ ਬੋਤਲਾਂ ਸਕੂਟਰੀ ਦੀ ਡਿੱਗੀ ਚ ਪਾਈਆਂ ਜੋ ਤਫ਼ਤੀਸ਼ ਕੀਤੀ ਕੀ ਪਤਾ ਨਹੀਂ ਕਿ ਕਿੱਥੇ ਦਾ ਬੰਦਾ ਕੀ ਨਾਮ ਬਤਾਉਂਦਾ ਇਹ ਨਾਮ ਇਹਦਾ ਜੀ ਹੈਗਾ ਇਹ ਹਰਿਆਣੇ ਵਾਲਦਾ ਇਥੇ ਕੋਲਡ ਸਟੋਰ ਦੇ ਵਿੱਚ ਕੰਮ ਕਰ ਰਿਹਾ ਹੈ ਸਤਿਅਮ ਕੋਲਡ ਸਟੋਰ ਦੇ ਵਿੱਚ ਕੰਮ ਕਰ ਰਿਹਾ ਨਾਮ ਹਜੇ ਸਾਨੂੰ ਉਹਦਾ ਪਤਾ ਨਹੀਂ ਲੱਗਿਆ ਕਿਉਂਕਿ ਤੋਤਾ ਲਾ ਕੇ ਬੋਲ ਰਿਹਾ ਪ੍ਰਸ਼ਾਸਨ ਵਾਲਿਆਂ ਨੇ ਆਪਣੇ ਪਰਦਾ ਲਾਂ ਚੌਕੀ ਵਾਲਿਆਂ ਨੇ ਤਾਂ ਨਾਮ ਐਡਰੈਸ ਲਿਖ ਲਿਆ ਜਿਵੇਂ ਕਿ ਅਮਰਤਾ ਵੀ ਇਹ ਜਿਹੜਾ ਕੰਮ ਨਹੀਂ ਕਰਨਾ ਤੁਸੀਂ ਕੀ ਫਿਰ ਅੱਗੇ ਕਸਤ ਹੋਗੇ ਕੀ ਕਰ ਦੇਗੇ ਦੇਖੋ ਜੀ ਅਸੀਂ 10-15 ਦਿਨ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਉਹਦੇ ਵਿੱਚ ਅਸੀਂ ਸਾਫ਼ ਲਫ਼ਜ਼ਾਂ ਵਿੱਚ ਕਿਹਾ ਸੀ ਵੀ ਸਾਨੂੰ ਕੋਈ ਵੀ ਬਣੇ ਵਾਲਾ ਜਾਂ ਅਮਰਦਾਰੀ ਮੰਦਾ ਕੋਈ ਵੀ ਸਾਨੂੰ ਗਲਤ ਖਰਖਰ ਕਰਦਾ ਮਿਲ ਗਿਆ ਕੋਈ ਨਸ਼ਾ ਕਰਦਾ ਮਿਲ ਗਿਆ ਸ਼ਰਾਬੀ ਨਾ ਮਿਲ ਗਿਆ ਸਿੰਘਾ ਵੱਲੋਂ ਜੋ ਕਾਰਵਾਈ ਹੋਣੀ ਹੈ ਉਹ ਅਲੱਗ ਪ੍ਰਸ਼ਾਸਨ ਵੱਲੋਂ ਉਹਦੇ ਖਿਲਾਫ ਜੋ ਬਣਦੀ ਕਾਨੂੰਨੀ ਕਾਰਵਾਈ ਅਸੀਂ ਉਹ ਕਰਵਾਵਾਂਗੇ ਫਿਰ ਉਹ ਕੀ ਕਰ ਰਹੀ ਸਾਡੇ ਵੱਲੋਂ ਤਾਂ ਅਸੀਂ ਜਿਉ ਨੂੰ ਜਿਵੇਂ ਸੀਗਾ ਨਾਰਮਲ ਅਸੀਂ ਲਿਆ ਕੇ ਪ੍ਰਸ਼ਾਸਨ ਦੇ ਹਿਲਾਕ ਬਿਲਕੁਲ ਉਹ ਕਰਤਾ ਕੋਈ ਚਤਤ ਨਹੀਂ ਕੀਤਾ ਬੰਦੇ ਨੂੰ ਕੀ ਹੁਣ ਪ੍ਰਸ਼ਾਸਨ ਉਹਨਾਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਵਾਲੇ ਨੇ ਉਹਦਾ ਮੁਲਾਜਾ ਕਰਾਉਣ ਆਪਣੇ ਸਿਵਲ ਹਸਪਤਾਲ ਸਮਰਾਲੇ ਲੈ ਕੇ ਆਏ ਨੇ ਜੀ ਤੇ ਹੁਣ ਇਸ ਟਾਈਮ ਉਹਦਾ ਮੁਲਾਜਾ ਹੋ ਰਿਹਾ ਕੋਈ ਪੁਲਿਸ ਪ੍ਰਸ਼ਾਸਨ ਦੀ ਗੱਲ ਹੋਈ ਆ ਉਹਨਾਂ ਨੇ ਚੀਤੀਆ ਤੁਹਾਨੂੰ ਉਹ ਸਾਡੀ ਡੀਐਸਪੀ ਸਾਹਿਬ ਨਾਲ ਵੀ ਗੱਲ ਹੋਈ ਸੀ ਉਹ ਕਹਿੰਦੇ ਵੀ ਜੋ ਬਣਦੀ ਕਾਨੂੰਨੀ ਕਾਰਵਾਈ ਆ ਉਹ ਅਸੀਂ ਇਹਦੇ ਕਰਾਂਗੇ ਕੀ ਲਾਵੇ ਹੈ ਇਹ ਅਮਰ ਸ਼ਕੇ ਆਇਆਗਾ ਵੀ ਇਹ ਇਹ ਕਹਿ ਰਿਹਾ ਅਮਰ ਸ਼ਕੇ ਆਇਆ ਪਰ ਇਹ ਏ ਅਮਰਤ ਨੂੰ ਬਦਨਾਮ ਕਰ ਰਹੇ ਨੇ ਜਾਣ ਬੁੱਝ ਕੇ ਠੇਕੇ ਦੇ ਜਾ ਕੇ ਸ਼੍ਰੀ ਸਾਹਿਬ pa ਕੇ ਬੈਠਣਾ ਉੱਥੇ ਤੇ ਸਿੱਖਾਂ ਨੂੰ ਬਦਨਾਮ ਕਰਨਾ ਅਸੀਂ ਉਹ ਬੰਦੇ ਨੂੰ ਕਿਹਾ ਵੀ ਤੈਨੂੰ ਐਡੀ ਵੱਡੀ ਲੱਤ ਲੱਗੀ ਹੋਈ ਆ ਵੀ ਤੈਨੂੰ ਸ਼ਰਮ ਨਹੀਂ ਆ ਰਹੀ ਤੂੰ ਸ਼੍ਰੀ ਸਾਹਿਬ pa ਕੇ ਤੇ ਠੇਕੇ ਦੇ ਬੈਠ ਕੇ ਖਰਾਪੀ ਦੇ ਇਹਦੇ ਨਾਲ ਪੂਰੇ ਧਰਮ ਦੀ ਸਿੱਖ ਧਰਮ ਦੀ ਪੂਰੇ ਸਿੱਖ ਧਰਮ ਨੂੰ ਇੱਜ਼ਤ ਲੱਗ ਰਹੀ ਹੈ ਸਾਡੀ ਕੀ ਇੱਜ਼ਤ ਰਹਿੰਦੀ ਆ ਲੋਕਾਂ ਦੇ ਸਾਹਮਣੇ ਮਤਲਬ ਉਹ ਮਰਿਸ਼ਕੇ ਆਂਦਾ ਸਹੀ ਗੱਲ ਕਹੀ ਜਾਂਦੀ ਹੈ ਵੀ ਸਾਡਾ ਵੀ ਤੁਸੀਂ ਇਸ ਨੂੰ ਨਹੀਂ ਕਰਦਾ ਹਾਂ ਹਾਂਜੀ ਹਾਂ ਸਾਨੂੰ ਜਦੋਂ ਪੰਜ ਪਿਆਰੇ ਸਾਨੂੰ ਇੱਕ ਚੀਜ਼ ਸਾਨੂੰ ਉਹ ਵਰਜਦੇ ਨੇ ਸ਼ਰਾਬ ਦਾ ਸੇਵਨ ਸਾਡਾ ਬਜਰ ਕਰੈਟਾਂ ਦੇ ਵਿੱਚ ਆਉਂਦਾ ਜਿਹੜੀ ਬਜਰ ਕਰੈਟੇ ਸਭ ਤੋਂ ਪਹਿਲ ਸ਼ਰਾਬ ਦਾ ਸ਼ਰਾਬ ਦਾ ਆਉਂਦਾ ਮਰਨੇ ਚੀਕ ਨੂੰ ਸਾਨੂੰ ਰੋਕੇ ਆ ਪਰ ਇਹ ਲੋਕ ਜਿਹੜੇ ਬਦਨਾਮ ਕਰਨੇ ਵਾਲੇ ਨੇ ਸਿੱਖ ਕੌਮ ਨੂੰ ਸਿੱਖ ਧਰਮ ਨੂੰ ਤੇ ਇਹ ਜਿਹੇ ਲੋਕਾਂ ਦੇ ਜੋਨੀ ਵੀ ਵੱਧ ਤੋਂ ਵੱਧ ਕਾਨੂੰਨੀ ਕਾਰਵਾਈ ਬਣਦੀ ਹੈ ਨਾ ਤੇ ਕੀ ਕੀ ਗੱਲ ਹੈ ਉਹਦੇ ਬੋਲ ਨੂੰ ਵੀ ਕਾਰਵਾਈ ਕੀਤੀ ਜਿਹੜੂ ਉਹ ਕਹਿੰਦਾ ਮੈਸੇਜ ਜੀ ਦੇ ਰਿਹਾ ਸਾਡਾ ਮੈਸੇਜ ਇਹੀ ਆ ਵੀ ਚਲੋ ਬਿਰਧ ਸੀ ਬਜ਼ੁਰਗ ਸੀ ਬੰਦਾ ਪਰ ਸਾਨੂੰ ਕੋਈ ਅੱਗੇ ਤੋਂ ਅਸੀਂ ਕਿਸੇ ਨਾਲ ਲਿਹਾਜ ਨਹੀਂ ਕਰਨੀ ਅਸੀਂ ਆਪਣੀ ਕਾਰਵਾਈ ਕਰਕੇ ਅਸੀਂ ਫਿਰ ਪ੍ਰਸ਼ਾਸਨ ਕੋਲ ਫੜਾਵਾਂਗੇ ਬੰਦੇ ਨੂੰ ਇਹਦੀ ਉਮਰ ਲੱਗਦੀ ਆ 60 65 ਸਾਲ ਤੋਂ ਉੱਪਰ ਵੱਧ ਸੀ ਬਜ਼ੁਰਗ ਕਰਕੇ ਅਸੀਂ ਚਲੋ ਇਹਦੇ ਦਾੜੇ ਕਰਕੇ ਜਿੱਤੇ ਦਾੜੇ ਕਰਕੇ ਸੀ ਨਹੀਂ ਛੱਡੇ ਆ ਪੁਲਿਸ ਪ੍ਰਸ਼ਾਸਨ ਦੇ ਸਪੁਰਦ ਕਰਤਾ ਬੰਦਾ ਗਾਹਾਂ ਨੂੰ ਸਾਨੂੰ ਕੋਈ ਆਜਾ ਕੋਈ ਅਣਗਹਿਲੀ ਕਰਦਾ ਬੰਦਾ ਮਿਲ ਗਿਆ ਪਹਿਲਾਂ ਅਸੀਂ ਆਪ ਗੋਡਾਂ ਦੇ ਲਈ ਵੀ ਵੀਡੀਓ ਵੀ ਬਣਾਈ ਆ ਤੁਸੀਂ ਹਾਂਜੀ ਹਾਂ ਵੀਡੀਓ ਬਣਾਈ ਆ ਮੌਕੇ ਦੀ ਸਾਰੀ ਡਾਕਟਰ ਹਰਪ੍ਰੀਤ ਸਿੰਘ ਦਾ ਸਤਿਕਾਰ ਨਾਲ ਸਵਾਗਤ ਕਰਦੇ ਹਾਂ। ਪਰ ਕੋਲ ਇਹ ਆ ਗਿਆ ਡਾਕਟਰ ਪ੍ਰੀਤ ਲਖੀਆ ਜੀ ਜੇ ਅਮਰਪੁਰ ਦੇ ਨੇ ਚਰਾਬ ਕੀਤੀ ਹੈ। ਹਾਂਜੀ ਉਹਨਾਂ ਦਾ। ਹਾਂਜੀ ਇਹ ਲੈ ਕੇ ਆਇਆ ਬਲਵਿੰਦਰ ਸਿੰਘ, ਕਰਨਜੀਤ ਸਿੰਘ ਇਹ ਹੈਗਾ ਪਿੰਡ ਰਤਨਗੜ ਦਾ ਜਿਸ ਦੇ ਕੋਲ ਮੈਂ ਨਿ ਪਛੇਤਨ ਉੱਪਰ ਲੈ ਕੇ ਆਇਆ ਇਹ ਤੇ ਇਹ ਜਿਹੜਾ ਮੈਡੀਕਲ ਐਗਜ਼ਾਮੀਨੇਸ਼ਨ ਵਾਸਤੇ ਲੈ ਕੇ ਆਇਆ ਸੀ ਇਹਦੇ ਜਿਹੜੇ ਸਮੈਲ ਸੀਗੀ ਲਗਾਓ ਕਿ ਬਰਤਕ ਆ ਰਹੀ ਸੀਗੀ। ਬਾਕੀ ਇਹ ਜਿਹੜੇ ਬਲੱਡ ਸੈਂਪਲ ਲਏ ਆ ਪੋਲ ਕੋਲ ਦੀ ਪਰਸੈਂਟੇਜ ਵਾਸਤੇ ਭੇਜਾਂਗੇ ਜੋ ਲਾਟਰੀ ਵਿੱਚ ਉਸ ਵਾਰਾਂਗਰ ਤੋਂ ਸਵਾਰ ਆਪਣੇ ਦਸਤਾਵੇਜ਼ੀ ਪੋਲ ਦੀ ਜੀ ਲਾਗੇ ਸਮੈਲ ਆ ਰਹੀ ਸੀ ਉਹਦੇ ਹਿਸਾਬ ਨਾਲ ਇਹ ਸਪੀਸ ਜਿਹੜੀ ਸੀ 1 ਲੱਖ ਸੀ ਉਹ ਹਿਸਾਬ ਨਾਲ ਫਾਈਨਲ ਰਿਪੋਰਟ ਕਰਾਂਗੇ ਹਾਂਜੀ ਇਹਦੇ ਫਾਈਨਲ ਰਿਪੋਰਟ ਕਰਾਂਗੇ ਉਹ ਜਦੋਂ ਐਫਆਈਆਰ ਨੂੰ ਮਿਲ ਜੂਗਾ ਤਾਂ ਫਿਰ ਇਹਦੇ ਨਾਲ ਪੁਲਿਸ ਨੂੰ ਮਹਿੰਦ ਵਰਗਾ ਖਿਆ ਦੇਖਿਆ ਜਾਵੇ ਤਾਂ ਲੋਕ ਅੰਮ੍ਰਿਤਧਾਰੀ ਹੋ ਕੇ ਜਿਹੜੇ ਕਿ ਸਿੱਖੀ ਨੂੰ ਢਾਲ ਲਗਾਉਂਦੀਆਂ ਕੋਸ਼ਿਸ਼ਾਂ ਕਰੀ ਨੇ ਜਿੱਦੇ ਚੱਲਦੇ ਹੁਣ ਗੁਰਦੇਵ ਸਿੰਘ ਇਹ ਗੱਲ ਕਿਸੇ ਵੀ ਕੀਮਤੇ ਬਰਦਾਸ਼ਤ ਨਹੀਂ ਕਰਨਗੇ ਬੇਰ ਰਿਪੋਰਟ ਅਖੰਡ ਲੋਕ